ਕਿਉਂਕਿ ਬਤੌਰ ਉਮੀਦਵਾਰ ਕਾਂਗਰਸ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਅੱਜ ਦੇ ਇਸ ਪ੍ਰੋਗਰਾਮ 'ਚ, ਔਰ ਮੈਂ ਆਪਣਾ ਕੀਤੇ ਕੰਮਾਂ ਦਾ ਲੇਖਾ ਜੋਖਾ ਔਰ ਵਿਜ਼ਨ ਕੀ ਹੈ ਅੰਮ੍ਰਿਤਸਰ ਨੂੰ ਲੈ ਕੇ, ਉਹ ਸਾਰਾ ਤੁਹਾਨੂੰ ਤੁਹਾਡੇ ਰੂਬਰੂ ਕੀਤਾ ਜਾਏਗਾ, ਤਾਂ ਕਿ ਅੰਮ੍ਰਿਤਸਰ ਜਿਹੜਾ ਗੁਰੂ ਦੀ ਨਗਰੀ ਹੈ, ਇੱਥੋਂ ਦੋ ਵਾਰ ਮੌਕਾ ਮਿਲਿਆ ਹੈ, ਮੈਂਬਰ ਪਾਰਲੀਮੈਂਟ ਲੋਕਾਂ ਚੁਣ ਕੇ ਭੇਜਿਆ, ਔਰ ਦੋਨੋਂ ਵਾਰ ਹੀ ਬਤੌਰ ਮੈਂਬਰ ਪਾਰਲੀਮੈਂਟ ਹਰ ਮੁੱਦੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਉਭਾਰਿਆ, ਚਾਹੇ ਟ੍ਰੇਡ ਦਾ ਹੋਵੇ, ਬਾਰਡਰ ਦਾ ਹੋਵੇ, ਕਿਸਾਨ ਮਜ਼ਦੂਰ ਦਾ ਹੋਵੇ, ਦਲਿਤ ਭਾਈਚਾਰੇ ਦਾ ਹੋਵੇ, ਆਮ ਲੋਕਾਂ ਦੀਆਂ ਮੁਸ਼ਕਲਾਤ ਹੋਣ, ਇੱਥੋਂ ਦੀ ਸਮੱਸਿਆ ਗੁਰੂ ਨਗਰੀ ਦੀ ਹਰ ਇੱਕ ਇੱਕ ਸਮੱਸਿਆ ਨੂੰ ਅਸੀਂ ਲੋਕਾਂ ਨੇ ਉਭਾਰਿਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਰੀਬ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਰੀਬ ਅਸੀਂ ਸੱਤ ਹਜ਼ਾਰ ਕਰੋੜ ਤੋਂ ਜ਼ਿਆਦਾ ਦੇ ਪ੍ਰੋਜੈਕਟ ਜਿਹੜੇ ਅੰਮ੍ਰਿਤਸਰ ਲੈ ਕੇ ਆਏ, ਜਿਹੜੇ ਅਸੀਂ ਅੱਜ ਤੁਹਾਨੂੰ ਦੇ ਰਹੇ ਹਾਂ। ਕੁਝ ਦੀਆਂ ਕੀਮਤਾਂ ਆਂਕੀਆਂ ਨੇ, ਕੁਝ ਦੀਆਂ ਕੀਮਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਸੋ ਸੋ ਮੈਂ ਤੁਹਾਨੂੰ ਏਅਰਪੋਰਟ ਦਾ ਵਿਸਤਾਰ, ਆਵਾਜਾਈ ਸੜਕਾਂ ਦਾ ਵਿਸਤਾਰ ਔਰ ਸਿਹਤ ਸਹੂਲਤਾਂ, ਪੰਚਾਇਤਾਂ ਦੇ ਕੰਮ, ਵਿੱਦਿਅਕ ਅਦਾਰੇ, ਨਹਿਰੀ ਜਲ।